ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਪਾਂ ਅੱਜ ਬਣਾ ਰਹੇ ਹਾਂ ਜੀ ਪੱਤ ਗੋਭੀ ਦੀ ਸਬਜ਼ੀ। ਆਪਾਂ ਇਹ ਸਬਜ਼ੀ ਮਿਕਸ ਬਣਾਵਾਂਗੇ, ਪੱਤ ਗੋਭੀ, ਮਟਰ, ਆਲੂ ਪਾ ਕੇ। ਆਪਾਂ ਇੱਧਰ ਕੜਾਹੀ ਰੱਖ ਲਈ ਹੈ ਗੈਸ ਤੇ, ਤੇਲ ਗਰਮ ਹੋਣ ਲਈ। ਆਪਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਇਹ ਲਓ ਜੀ, ਆਪਾਂ ਤੇਲ ਨੂੰ ਚੰਗੀ ਤਰ੍ਹਾਂ ਪਕਾ ਲਿਆ ਹੈਗਾ, ਗਰਮ ਕਰ ਲਿਆ ਹੈਗਾ। ਇਹਦੇ ਵਿੱਚ ਪਾਵਾਂਗੇ ਜੀਰਾ, ਵਿੱਚ ਪਾਵਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਕੱਟ ਸਕਦੇ ਹੋ ਜੀ। ਬਾਕੀ ਆਪਾਂ ਪਾਏ ਨੇ ਪਿਆਜ਼। ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਪਿਆਜ਼ ਨੂੰ ਆਪਾਂ ਗੋਲਡਨ ਬਰਾਊਨ ਕਰਾਂਗੇ। ਇਹ ਲਓ ਜੀ, ਪਿਆਜ਼ ਆਪਣੇ ਭੁੱਜ ਚੁੱਕੇ ਨੇਗੇ, ਇਹ ਵਧੀਆ ਪੱਕ ਗਏ ਨੇਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਟਿਆ ਹੋਇਆ ਟਮਾਟਰ, ਜੋ ਕਿ ਮੈਂ ਵਾਸ਼ ਕਰਕੇ ਪਹਿਲਾਂ ਹੀ ਕੱਟ ਕੇ ਰੱਖ ਲਿਆ ਸੀ। ਆਪਾਂ ਨੂੰ ਹਰ ਇੱਕ ਸਬਜ਼ੀ ਮੰਡੀ ਤੋਂ ਲਿਆਉਣ ਤੋਂ ਪਹਿਲਾਂ, ਲਿਆਉਣ ਤੋਂ ਬਾਅਦ ਵਾਸ਼ ਕਰਕੇ ਰੱਖਣੀ ਜ਼ਰੂਰੀ ਹੁੰਦੀ ਹੈ ਜੀ। ਇੱਕ ਵਾਰੀ ਤਾਂ ਜ਼ਰੂਰ ਵਾਸ਼ ਕਰਕੇ ਰੱਖੋ, ਉਸ ਤੋਂ ਬਾਅਦ ਜਦੋਂ ਆਪਾਂ ਸਬਜ਼ੀ ਬਣਾਉਣੀ ਹੈ, ਕੱਟਣੀ ਹੈ, ਉਸ ਟਾਈਮ ਵੀ ਆਪਾਂ ਨੂੰ ਵਾਸ਼ ਕਰਨੀ ਜ਼ਰੂਰੀ ਆ। ਬਾਕੀ ਸਾਡੀਆਂ ਵੀਡੀਓਜ਼ ਤੁਹਾਨੂੰ ਕਿਵੇਂ ਲੱਗਦੀਆਂ ਹੁੰਦੀਆਂ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋਗੇ। ਆ ਲਓ ਜੀ, ਆਪਣੇ ਟਮਾਟਰ ਭੁੱਜਣੇ ਸਟਾਰਟ ਹੋ ਗਏ ਨੇਗੇ। ਬਾਕੀ ਵੀਡੀਓ ਵੇਖ ਤਾਂ ਬਹੁਤ ਜਾਣੇ ਲੈਂਦੇ ਨੇ, ਲਾਈਕ ਘੱਟ ਕਰਦੇ ਹੋ ਜੀ। ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਦੇਖਦੇ ਦੇਖਦੇ ਚੱਲਦੀ ਵੀਡੀਓ 'ਚ ਲਾਈਕ ਕਰ ਦਿਆ ਕਰੋ ਜੀ। ਧੰਨਵਾਦ ਹੈ ਤੁਹਾਡਾ ਸਾਰਿਆਂ ਦਾ, ਲਾਈਕ ਬਹੁਤ ਘੱਟ ਕਰ ਰਹੇ ਹੋਗੇ। ਆ ਲਓ ਜੀ, ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈਗਾ। ਦੇਖੋ ਜੀ, ਤੇਲ ਛੱਡ ਦਿੱਤਾ ਹੈਗਾ, ਸਾਰਾ ਕੁਝ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੱਤ ਗੋਭੀ, ਜੋ ਆਲੂ ਮਟਰ ਆਪਾਂ ਚੰਗੀ ਤਰ੍ਹਾਂ ਵਾਸ਼ ਕੀਤੇ ਹੋਏ ਨੇਗੇ। ਆਪਾਂ ਨੂੰ ਸਾ ਇਹਦੇ ਵਿੱਚ ਸਾਰੇ ਮਿਕਸ ਕਰਾਂਗੇ ਆਪਾਂ। ਪੱਤ ਗੋਭੀ, ਮਟਰ ਅਤੇ ਆਲੂ ਚੰਗੀ ਤਰ੍ਹਾਂ ਮਿਕਸ ਕਰਾਂ ਮਿਕਸ ਕਰਾਂਗੇ। ਲਓ ਜੀ, ਕੈਮਰਾ ਥੋੜ੍ਹਾ ਇੱਧਰ ਉੱਧਰ ਹੋ ਜਾਂਦਾ, ਐਡਜਸਟਮੈਂਟ ਜ਼ਰੂਰ ਕਰਿਆ ਕਰੋ ਜੀ। ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਇਹ ਆਪਾਂ ਹਰੀ ਸਬਜ਼ੀ 'ਚ ਕਿਸੇ 'ਚ ਵੀ ਪਾਣੀ ਨਹੀਂ ਪਾਉਂਦੇ ਗੇ, ਬਿਲਕੁਲ ਵੀ ਪਾਣੀ ਤੋਂ ਬਿਨਾਂ ਬਣਾਵਾਂਗੇ, ਬਿਲਕੁਲ ਵੀ ਪਾਣੀ ਨਹੀਂ ਪੈਂਦਾ ਗਾ। ਪੱਤ ਗੋਭੀ 'ਚ ਤਾਂ ਵੈਸੇ ਵੀ ਨਹੀਂ ਪੈਂਦਾ ਗਾ। ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਹੁਣ ਇਹ ਨਾ ਹੌਲੀ ਹੌਲੀ ਢਲਣੀ ਸ਼ੁਰੂ ਹੋ ਜੂਗੀ, ਤਾਂ ਜੋ ਇਹ ਪਾਣੀ ਛੱਡਣ ਲੱਗ ਜੂਗੀ ਮਿਕਸ ਹੋ ਕੇ ਮਸਾਲੇ 'ਚ ਚੰਗੀ ਤਰ੍ਹਾਂ, ਫਿਰ ਇਹਨੇ ਹੇਠਾਂ ਨੂੰ ਬੈਠ ਜਾਣਾ ਗਾ। ਥੋੜ੍ਹਾ ਟਾਈਮ ਢੱਕ ਕੇ ਪਕਾਈ ਹੈਗੀ ਪੱਤ ਗੋਭੀ। ਆਹ ਦੇਖੋ ਜੀ, ਆਪਣੀ ਸਬਜ਼ੀਆਂ ਚੰਗੀ ਤਰ੍ਹਾਂ ਪੱਕ ਗਈਆਂ ਨੇ, ਵਧੀਆ ਫਰਾਈ ਹੋ ਗਈਆਂ ਨੇਗੀਆਂ।
ਇਹ ਦੇਖੋ ਜੀ, ਸਾਰੀਆਂ ਸਬਜ਼ੀਆਂ ਆਪਣੀਆਂ ਚੰਗੀ ਤਰ੍ਹਾਂ ਪੱਕ ਗਈਆਂ। ਹੁਣ ਆਪਾਂ ਆਪਣੇ ਸਵਾਦ ਅਨੁਸਾਰ ਇਹਦੇ ਵਿੱਚ ਬੇਸਿਕ ਮਸਾਲੇ ਪਾਵਾਂਗੇ। ਆਪਾਂ ਜ਼ਿਆਦਾ ਤਮਝਾਮ ਵਾਲੇ ਮਸਾਲੇ ਨਹੀਂ ਪਾਵਾਂਗੇ। ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ, ਇਹ ਪਾਵਾਂਗੇ ਆਪਾਂ ਰੈੱਡ ਮਿਰਚ, ਕੁਛ ਆਪਾਂ ਹਰੀ ਮਿਰਚ ਪਾਈ ਹੈਗੀ, ਕੁਛ ਆਪਾਂ ਇਹਦੇ ਵਿੱਚ ਰੈੱਡ ਮਿਰਚ ਪਾਵਾਂਗੇ। ਬਾਕੀ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ ਪਾਊਡਰ। ਆਪਣੇ ਸਵਾਦ ਮੁਤਾਬਕ ਪਾਵਾਂਗੇ ਸਾਰੇ ਮਸਾਲੇ। ਇਹ ਥੋੜ੍ਹਾ ਜਿਹਾ ਆਪਾਂ ਜਿਹੜਾ ਦਰਦਰਾ ਕੁੱਟਿਆ ਹੋਇਆ, ਘਰ ਦਾ ਪੀਸਿਆ ਹੋਇਆ ਧਨੀਆ, ਸੁੱਕਾ ਧਨੀਆ ਹੈਗਾ ਜੀ, ਥੋੜ੍ਹੀ ਜਿਹੀ ਕਾਲੀ ਮਿਰਚ, ਜੋ ਕਿ ਕਾਲੀ ਮਿਰਚ ਬਿਨਾਂ ਸਾਡੇ ਘਰ ਵਿੱਚ ਸਬਜ਼ੀ ਨਾ ਦਾਲ ਕੁਛ ਵੀ ਨਹੀਂ ਬਣਦਾ। ਹਰ ਇੱਕ ਸਬਜ਼ੀ ਦਾਲ ਵਿੱਚ ਪੈਂਦੀ ਪੈਂਦੀ ਆ। ਇਹ ਸਿਹਤ ਲਈ ਜ਼ਰੂਰੀ ਹੁੰਦੀ ਹੈ, ਖਾਣੀ ਵੀ ਚਾਹੀਦੀ ਹੈ ਜੀ। ਆਪਾਂ ਥੋੜ੍ਹਾ ਟਾਈਮ ਇਹਨੂੰ ਪੰਜ ਮਿੰਟ ਲਈ ਪੱਕ ਢੱਕ ਕੇ ਪੱਕਣ ਲਈ ਛੱਡਿਆ ਸੀਗਾ। ਗੈਸ ਥੋੜ੍ਹਾ ਸਲੋ ਸੀ, ਮੀਡੀਅਮ ਸੀਗਾ। ਦੇਖੋ ਜੀ, ਆਪਣੀ ਸਬਜ਼ੀ ਚੰਗੀ ਤਰ੍ਹਾਂ ਵਧੀਆ ਪੱਕ ਗਈ ਹੈਗੀ। ਆਪਾਂ ਇਸ ਤਰ੍ਹਾਂ ਹੁਣ ਦੇਖਾਂਗੇ, ਕੜਛੀ ਨਾਲ ਆਲੂ ਨੂੰ ਤੋੜ ਕੇ ਦੇਖਾਂਗੇ ਕਿ ਇਹ ਪੱਕ ਗਈ ਹੈ। ਹਾਂਜੀ, ਇਹ ਬਿਲਕੁਲ ਪੱਕ ਗਈ ਹੈਗੀ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਇਸ ਤਰ੍ਹਾਂ ਬਣਾ ਕੇ ਦੇਖਿਓ ਜੀ ਤੁਸੀਂ ਸਬਜ਼ੀ। ਚਲੋ, ਆਪਾਂ ਉੱਪਰ ਥੋੜ੍ਹੀ ਜਿਹੀ ਕਸ਼ਮੀਰੀ ਸੁੱਕੀ ਮੇਥੀ ਹੈਗੀ, ਉਹ ਪਾਵਾਂਗੇ, ਜਿਹਨੂੰ ਕਿ ਆਪਾਂ ਕਸ਼ਮੀਰੀ ਮੇਥੀ ਵੀ ਕਹਿ ਦਿੰਦੇ ਹਾਂ, ਕਸੂਰੀ ਮੇਥੀ ਵੀ ਕਹਿ ਦਿੰਦੇ ਹਾਂ, ਸੁੱਕੀ ਮੇਥੀ ਵੀ ਕਹਿ ਦਿੰਦੇ ਹਾਂ। ਆਹ ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੈ, ਬਿਲਕੁਲ ਖਾਣ ਦੇ ਲਈ ਤਿਆਰ ਹੈ ਜੀ। ਦੱਸੋ ਜੀ ਕਮੈਂਟ ਕਰਕੇ ਕਿਹਨੂੰ ਕਿਹਨੂੰ ਪਸੰਦ ਹੈਗੀ ਮਿਕਸ ਸਬਜ਼ੀ। ਆਹ ਲਓ ਜੀ, ਇਹਦੇ ਵਿੱਚ ਪਾਇਆ ਆਪਾਂ ਇੱਕ ਚਮਚਾ ਦੇਸੀ ਘੀ ਦਾ। ਆਪਣੀ ਸਬਜ਼ੀ ਬਣ ਕੇ ਰੈਡੀ ਹੈ, ਪੱਤ ਗੋਭੀ ਮਟਰ।